ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪੁਨਰ ਸੁਰਜੀਤ akali dal ਦੀ ਵੱਡੀ ਹਾਰ ਦੇ ਕੀ ਮਤਲਬ ਕੱਢੇ ਜਾ ਸਕਦੇ ਨੇ? ਕੀ sukhbir badal ਅਤੇ giani harpreet singh ਇਹਨਾਂ ਦੀ ਪਹਿਲੀ ਸਿੱਧੀ ਲੜਾਈ ਦੇ ਵਿੱਚ giani harpreet singh ਬੁਰੀ ਤਰ੍ਹਾਂ ਦੇ ਨਾਲ ਹਾਰੇ ਨੇ? ਪਿਛਲੇ ਦਿਨਾਂ ਦੇ ਵਿੱਚ ਪੁਨਰ ਸੁਰਜੀਤ akali dal ਦੇ ਵੱਲੋਂ ਕਿਹੜੀਆਂ ਗਲਤੀਆਂ ਕੀਤੀਆਂ ਗਈਆਂ, ਕਿਹੜੀਆਂ ਗਲਤੀਆਂ ਰਹਿ ਗਈਆਂ, ਕਿੱਥੇ ਕਮੀ ਰਹਿ ਗਈ? ਕਰਿਓ ਵਿਸ਼ਲੇਸ਼ਣ ਸਾਂਝਾ ਜੀ।
ਦੇਖੋ, ਤੁਸੀਂ ਸਵਾਲ ਬੜੇ ਸਖਤ ਪੁੱਛ ਲਏ ਮੈਥੋਂ ਮਨਦੀਪ ਸਿੰਘ ਜੀ। ਮੇਰਾ ਇਹ ਮੰਨਣਾ ਹੈ ਕਿ ਹਾਲੇ ਤਾਂ giani harpreet singh ਔਰ sukhbir badal ਦੇ ਵਿਚਾਲੇ ਜਿਹੜੀ ਇਹ ਤਾਂ ਚਲੋ shiromani Gurdwara ਪ੍ਰਬੰਧਕ ਕਮੇਟੀ ਇੱਕ ਧਾਰਮਿਕ ਪ੍ਰਬੰਧ ਦੀ ਚੋਣ ਸੀ, ਅਸਲ 'ਚ ਹਜੇ ਸਿਧਾਂਤਕ ਲੜਾਈ ਨਵੀਂ-ਨਵੀਂ ਸ਼ੁਰੂ ਹੋਈ ਹੈ ਜਦੋਂ ਦੇ giani harpreet singh ਪੁਨਰ ਸੁਰਜੀਤ akali dal ਦੇ ਪ੍ਰਧਾਨ ਬਣੇ ਨੇ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜਿਹੜੀਆਂ ਇਹ shiromani Gurdwara ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਦੀ ਚੋਣ ਸੀ, ਇਹਦੇ ਵਿੱਚ ਪੁਨਰ ਸੁਰਜੀਤ akali dal ਨੂੰ ਹਾਰ ਮਿਲੀ ਹੈ। ਮਿੱਠੂ ਸਿੰਘ ਕਾਹਨਕੇ ਸਿਰਫ ਅਠਾਰਾਂ ਵੋਟਾਂ ਹਾਸਲ ਕਰ ਸਕੇ। ਪਿਛਲੀ ਵਾਰੀ ਬੀਬੀ ਜਗੀਰ ਕੌਰ ਨੂੰ ਪਈਆਂ ਸੀ ਤੇਤੀ ਵੋਟਾਂ। ਇਹ ਆਪਸੀ ਕੱਪੜਛਾਣ ਕਰਨ ਦਾ ਸਵਾਲ ਪੁਨਰ ਸੁਰਜੀਤ akali dal ਲਈ ਜ਼ਰੂਰ ਹੈ ਕਿ ਅਗਰ ਪਿਛਲੀ ਵਾਰੀ ਤੇਤੀ ਮੈਂਬਰ ਇਹਨਾਂ ਦੇ ਨਾਲ ਸੀ ਤੇ ਉਹਨਾਂ ਦੀ ਗਿਣਤੀ ਘਟ ਕੇ ਅਠਾਰਾਂ ਕਿਉਂ ਰਹਿ ਗਈ। ਇੱਕ ਸੌ ਛੱਤੀ ਵੋਟਾਂ ਇਸ ਵਾਰ ਪਈਆਂ ਨੇ, ਪਿਛਲੀ ਵਾਰੀ ਵੋਟਾਂ ਵੱਧ ਪਈਆਂ ਸੀ, ਇਸ ਵਾਰ ਇੱਕ ਸੌ ਛੱਤੀ ਵੋਟਾਂ ਪਈਆਂ ਨੇ, ਕਈ ਮੈਂਬਰ ਗੈਰ ਹਾਜ਼ਰ ਵੀ ਰਹੇ। ਹੁਣ ਇੱਕ ਵੋਟ ਰੱਦ ਵੀ ਹੋਈ ਹੈ। ਹਰਜਿੰਦਰ ਸਿੰਘ ਧਾਮੀ ਇੱਕ ਸੌ ਸਤਾਰਾਂ ਵੋਟਾਂ ਲੈ ਕੇ ਗਏ ਨੇ। ਪਿਛਲੀ ਵਾਰੀ ਹਰਜਿੰਦਰ ਸਿੰਘ ਧਾਮੀ ਨੂੰ ਪਈਆਂ ਸੀ ਇੱਕ ਸੌ ਸੱਤ ਵੋਟਾਂ। ਹਰਜਿੰਦਰ ਸਿੰਘ ਧਾਮੀ ਦਸ ਵੋਟਾਂ ਦਾ ਵਾਧਾ ਕਰ ਗਿਆ ਔਰ ਇਹਨਾਂ ਨੂੰ ਪਿਛਲੀ ਵਾਰੀ ਨਾਲੋਂ ਗਿਆਰਾਂ ਵੋਟਾਂ ਘੱਟ ਪਈਆਂ। ਹੁਣ giani harpreet singh ਨੂੰ ਔਰ ਜਿਹੜੀ ਇਹਨਾਂ ਦੀ ਦੂਜੀ ਸੀਨੀਅਰ ਲੀਡਰਸ਼ਿਪ ਹੈ ਪੁਨਰ ਸੁਰਜੀਤ akali dal ਨੂੰ, ਉਹਨਾਂ ਨੂੰ ਬਹੁਤ ਗੰਭੀਰਤਾ ਦੇ ਨਾਲ ਇਹ ਸੋਚਣ ਦੀ ਲੋੜ ਹੈ ਕਿ ਪੁਨਰ ਸੁਰਜੀਤ akali dal ਦੇ ਕੈਂਡੀਡੇਟ ਨੂੰ ਵੋਟਾਂ ਕਿਉਂ ਘਟੀਆਂ। ਹਾਲਾਂਕਿ ਠੀਕ ਹੈ, ਇਹ ਗੱਲ ਆਪਾਂ ਮੰਨਦੇ ਹਾਂ ਕਿ ਇਹ ਜਿਹੜੇ ਹਾਊਸ ਦੇ ਵਿੱਚ ਵੋਟਾਂ ਪਈਆਂ ਨੇ, ਇਹ ਹਾਊਸ ਬਹੁਤ ਪੁਰਾਣਾ ਹੈ, ਦਸ, ਗਿਆਰਾਂ, ਬਾਰਾਂ ਸਾਲ ਹੋ ਗਏ, ਤੇਰਾਂ ਸਾਲ ਹੋ ਗਏ, ਨਵੇਂ ਸਿਰੇ ਤੋਂ ਵੋਟਾਂ ਪੈ ਕੇ ਲੋਕ ਚੁਣ ਕੇ ਨਹੀਂ ਆਏ। ਔਰ ਇਹਨਾਂ ਦੇ ਵਿੱਚੋਂ ਬਹੁਮਤ ਵਾਲੇ ਲੋਕ ਕਿਸੇ ਸਮੇਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸੀ, ਗੁਰਚਰਨ ਸਿੰਘ ਟੌਹੜਾ ਦੇ ਨਾਲ ਸੀ, ਫਿਰ ਅਵਤਾਰ ਸਿੰਘ ਮੱਕੜ ਹੋਣਾ ਦੇ ਨਾਲ ਸੀ ਤੇ ਧਾਮੀ ਹੋਣਾ ਦੇ ਨਾਲ ਨੇ। ਫਿਰ ਵੀ ਮੇਰਾ ਇਹ ਮੰਨਣਾ ਹੈ ਕਿ ਪੁਨਰ ਸੁਰਜੀਤ akali dal ਵੱਲ ਸਮਰਥਨ ਐਸਜੀਪੀਸੀ ਮੈਂਬਰਾਂ ਦਾ ਵਧਣਾ ਚਾਹੀਦਾ ਸੀ, ਕਿਉਂਕਿ ਸਿਧਾਂਤਕ ਲੜਾਈ ਇੱਕ ਲੜੀ ਹੈ। ਪੁਨਰ ਸੁਰਜੀਤ akali dal ਦੀ ਲੀਡਰਸ਼ਿਪ ਨੇ ਇੱਕ ਸਿਧਾਂਤਕ ਲੜਾਈ ਲੜੀ ਹੈ ਔਰ ਸੱਤ ਮੈਂਬਰੀ ਕਮੇਟੀ ਚੋਂ ਜਿਹੜੀ ਪੰਜ ਮੈਂਬਰੀ ਕਮੇਟੀ ਸੀ, ਉਹਨਾਂ ਨੇ punjab ਦੇ ਲੋਕਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਦੇ ਹੁਕਮਨਾਮੇ ਦੇ ਮੁਤਾਬਕ ਇਹ ਆਸ ਬੰਨ੍ਹਤੀ ਹੈ ਕਿ ਅਸੀਂ ਨਵੀਂ ਲੀਡਰਸ਼ਿਪ ਦਵਾਂਗੇ। ਸੋ ਹੁਣ ਪੁਨਰ ਸੁਰਜੀਤ akali dal ਨੂੰ ਉਸ ਉਦੇਸ਼ ਤੇ ਪਹਿਰਾ ਦੇਣ ਦੀ ਲੋੜ ਹੈ। ਔਰ ਮੈਨੂੰ ਇਹ ਲੱਗਦਾ ਜਿਹੜੀ ਤੁਸੀਂ ਗੱਲ ਕੀਤੀ ਗਲਤੀਆਂ ਦੀ, ਦੇਖੋ ਪੁਨਰ ਸੁਰਜੀਤ akali dal ਜਦੋਂ ਦਾ ਬਣਿਆ ਹੈ, ਭਾਵੇਂ ਉਸ ਤੋਂ ਬਾਅਦ ਹੜ੍ਹਾਂ ਦੀ ਵੀ ਦਿੱਕਤ ਸਾਡੇ ਸਾਹਮਣੇ ਆਈ, ਮੇਰਾ ਇਹ ਮੰਨਣਾ ਹੈ ਕਿ ਪੁਨਰ ਸੁਰਜੀਤ akali dal ਨੂੰ punjab ਦੇ ਵੱਡੇ ਮੁੱਦਿਆਂ ਤੇ ਅੰਦੋਲਨ ਛੇੜਨਾ ਪੈਣਾ ਹੈ। ਡਰਾਇੰਗ ਰੂਮ 'ਚ ਬੈਠ ਕੇ, ਦਫ਼ਤਰਾਂ 'ਚ ਬੈਠ ਕੇ, ਅਖਬਾਰਾਂ 'ਚ ਪ੍ਰੈਸ ਨੋਟ ਜਾਰੀ ਕਰਕੇ, ਅਖਬਾਰਾਂ 'ਚ ਬੁਲਾਰੇ ਭੇਜ ਕੇ ਲਹਿਰ ਬਰਕਰਾਰ ਨਹੀਂ ਰੱਖੀ ਜਾ ਸਕਦੀ। ਲਹਿਰ ਬਰਕਰਾਰ ਰੱਖਣ ਲਈ ਤੁਸੀਂ ਲੋਕਾਂ ਦੇ ਅਸਲੀ ਮੁੱਦਿਆਂ ਤੇ ਸੰਘਰਸ਼ ਛੇੜੋਗੇ ਤੇ ਲੋਕ ਤੁਹਾਡੇ ਤੇ ਉਸ ਪੱਧਰ ਦਾ ਭਰੋਸਾ ਕਰਨਗੇ। ਦੇਖੋ, ਪੰਦਰਾਂ ਲੱਖ ਲੋਕਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਦੇ ਸੱਦੇ ਤੇ ਪੰਦਰਾਂ ਲੱਖ ਲੋਕਾਂ ਨੇ ਭਰਤੀ ਕੀਤੀ ਹੈ, ਭਰਤੀ ਹੋਈ ਹੈ ਪੰਦਰਾਂ ਲੱਖ ਲੋਕ, ਉਸ ਤੋਂ ਬਾਅਦ ਵੀ ਹੋ ਰਹੇ ਨੇ। ਹਾਲਾਂਕਿ ਹੁਣ ਤਾਂ ਇਹ ਗਿਣਤੀ ਹੋਰ ਵੱਧ ਗਈ ਹੋਣੀ ਹੈ, ਕਿੰਨੇ ਲੱਖ ਵਧੀ ਇਹ ਤਾਂ ਪਤਾ ਲੱਗੂਗਾ ਜਦੋਂ ਇਹ ਗਿਣਤੀ ਮਿਣਤੀ ਕਰਕੇ ਦੱਸਣਗੇ, ਪਰ ਭਰਤੀ ਹੁਣ ਵੀ ਹੋ ਰਹੀ ਹੈ। ਪੁਨਰ ਸੁਰਜੀਤ akali dal ਨੂੰ ਲੋਕ ਤਕੜਾ ਦੇਖਣਾ ਚਾਹੁੰਦੇ ਨੇ ਔਰ ਇਹ ਐਸਜੀਪੀਸੀ ਦੀਆਂ ਪ੍ਰਧਾਨਗੀ ਦੀਆਂ ਚੋਣਾਂ 'ਚ ਪਿੱਛੇ ਰਹਿ ਗਏ। ਲੋਕ ਇਹਨਾਂ ਤੋਂ ਵੱਧ ਉਮੀਦ ਕਰ ਰਹੇ ਸੀ, ਮੈਨੂੰ ਲੱਗ ਰਿਹਾ ਸੀ ਵੀ ਇਹ ਵੱਧ ਇਸ ਵਾਰ ਵੋਟਾਂ ਲੈ ਕੇ ਜਾਣਗੇ। ਬਹੁਤ ਸਾਰੇ ਲੋਕਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਅਸੀਂ ਪੁਨਰ ਸੁਰਜੀਤ akali dal ਨੂੰ ਤਕੜਾ ਦੇਖਣਾ ਚਾਹ ਰਹੇ ਹਾਂ ਤੇ ਪੁਨਰ ਸੁਰਜੀਤ akali dal ਦੀ ਲੀਡਰਸ਼ਿਪ ਕੋਈ ਵੀ ਸੰਗਠਿਤ ਅੰਦੋਲਨ, ਜਦੋਂ ਦੇ ਇਹਨਾਂ ਨੇ ਨਵੇਂ ਸਿਰੇ ਤੋਂ ਆਪਣੀ ਚੋਣ ਕੀਤੀ ਹੈ, ਕੋਈ ਵੀ ਸੰਗਠਿਤ ਅੰਦੋਲਨ ਸ਼ੁਰੂ ਨਹੀਂ ਕਰ ਪਾਈ। ਹੋਰ ਤਾਂ ਹੋਰ ਮਨਦੀਪ ਸਿੰਘ ਖਾਲਸਾ ਜਿਹੜਾ ਸਾਂਝਾ ਉਮੀਦਵਾਰ ਹੈ ਪੁਨਰ ਸੁਰਜੀਤ akali dal, ਕੁਝ ਦਿਨਾਂ ਤੋਂ ਸਰਗਰਮ ਨਜ਼ਰ ਆਇਆ। ਬਹੁਤ ਪਹਿਲਾਂ ਤੋਂ ਇਹਨਾਂ ਨੂੰ ਉਸ ਮੈਦਾਨ ਦੇ ਵਿੱਚ ਨਿਕਲ ਪੈਣਾ ਚਾਹੀਦਾ ਸੀ, ਜਿਵੇਂ sukhbir singh badal। ਦੇਖੋ, sukhbir singh badal ਸਿਧਾਂਤਕ ਤੌਰ ਤੇ ਕਮਜ਼ੋਰ ਹੈ, ਨੈਤਿਕਤਾ ਦੇ ਆਧਾਰ ਤੇ ਜਿਸ ਤਰ੍ਹਾਂ ਦੇ ਇਲਜ਼ਾਮ ਲੱਗੇ, ਜਥੇਦਾਰ ਸਾਹਿਬਾਨਾਂ ਨੂੰ ਬਦਲਿਆ ਜਾਂ ਬੀਜੇਪੀ ਦੇ ਨਾਲ ਉਹਨਾਂ ਦੀ ਸਾਂਝ ਰਹੀ ਤੇ ਬੀਜੇਪੀ ਨਾਲ ਸਾਂਝ ਰਹਿੰਦੇ sukhbir punjab ਦਾ ਉਹ ਕੁਝ ਨਹੀਂ ਕਰ ਸਕਿਆ ਜੋ ਉਹਦੇ ਕੋਲੇ ਮੌਕਾ ਸੀ। ਅੱਜ sukhbir badal ਵੀ ਇਹ ਮਹਿਸੂਸ ਕਰਦਾ ਹੋਏਗਾ ਕਿ ਅਗਰ ਮੈਂ ਤੇ ਵੱਡੇ ਪ੍ਰਕਾਸ਼ ਸਿੰਘ badal ਨੇ punjab ਦੇ ਵੱਡੇ ਮੁੱਦੇ ਸੁਲਝਾ ਦਿੱਤੇ ਹੁੰਦੇ ਤੇ ਅੱਜ ਅਸੀਂ ਬਹੁਤ ਵੱਡੇ ਲੀਡਰ ਹੁੰਦੇ। ਮੈਂ ਦੇਖ ਰਿਹਾ ਸੀ, ਹੁਣ ਤੁਸੀਂ ਵੇਖੋ ਦੋ ਦਿਨਾਂ ਤੋਂ ਜਿਹੜਾ punjab ਯੂਨੀਵਰਸਿਟੀ ਦੀ ਸੈਨੇਟ ਵਾਲਾ ਬੀਜੇਪੀ ਨੇ ਫੈਸਲਾ ਕੀਤਾ ਕੇਂਦਰ ਦਾ, ਇਹਦੇ ਤੇ sukhbir singh badal ਵਰਗੇ ਵਿਰੋਧ ਕਰ ਰਹੇ ਨੇ ਦੱਬ ਕੇ। ਕਿੱਡਾ ਵਿਰੋਧ ਕਰ ਰਹੇ ਆ sukhbir badal, Harsimrat Kaur badal। ਹੁਣ sukhbir badal ਤੇ ਹਰਸਿਮਰਤ ਕੌਰ badal ਆਪਣੇ ਸਟੈਂਡ ਤੇ ਰਹਿਣ। ਅਗਰ ਹੁਣ ਸਤਾਈ ਤੋਂ ਪਹਿਲਾਂ ਬੀਜੇਪੀ ਨਾਲ ਸਮਝੌਤਾ ਕਰ ਗਏ ਤੇ ਫਿਰ ਯੂਨੀਵਰਸਿਟੀ ਦੇ ਮੁੱਦੇ ਤੇ ਬੀਜੇਪੀ ਦਾ ਵਿਰੋਧ ਤੇ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਬੀਜੇਪੀ ਨਾਲ ਸਮਝੌਤਾ, ਫਿਰ ਇਹ ਸਿਆਸਤ ਕਿੱਦਾਂ ਦੀ ਹੈ? ਲੋਕ ਇਸੇ ਗੱਲ ਨੂੰ ਪਸੰਦ ਨਹੀਂ ਕਰਦੇ ਮਨਦੀਪ ਸਿੰਘ ਜੀ। ਅਗਰ ਤੁਸੀਂ ਵਿਰੋਧ ਕਰਨਾ ਹੈ ਤੇ ਫਿਰ ਸੰਘਰਸ਼ ਕਰੋ, ਲੜਾਈ ਲੜੋ ਤੇ ਜਿੱਤ ਕੇ ਵਿਖਾਓ। ਹਾਰੇ ਘੋੜੇ ਤੇ ਕੌਣ ਪੈਸਾ ਲਾਉਂਦਾ ਹੈ? ਸੋ sukhbir singh badal ਨੇ ਜਿਵੇਂ ਅੰਦੋਲਨ ਛੇੜਿਆ ਸੀ, ਆ ਜਿਹੜੀ ਲੈਂਡ ਪੁਲਿੰਗ ਦੀ ਯੋਜਨਾ ਸੀ, ਹਾਲਾਂਕਿ ਉਹ ਕਿਸਾਨਾਂ ਦਾ ਵੀ ਅੰਦੋਲਨ ਸੀ, sukhbir badal ਦਾ ਆਪਣਾ ਅੰਦੋਲਨ ਸੀ, ਪਰ sukhbir badal ਨੇ ਉਸ ਅੰਦੋਲਨ ਨੂੰ ਚੰਗੇ ਤਰੀਕੇ ਨਾਲ ਲੜਿਆ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਸੀ। sukhbir singh badal ਬੀਜੇਪੀ ਦੇ ਖਿਲਾਫ punjab 'ਚ ਅੱਜ ਤੱਕ ਕੋਈ ਵੱਡਾ ਅੰਦੋਲਨ ਨਹੀਂ ਚਲਾ ਸਕਿਆ। ਇਹ ਦਿੱਕਤ ਹੈ sukhbir singh badal। ਅਗਰ ਉਹ ਚਲਾਵੇ ਤੇ ਲੋਕ ਭਰੋਸਾ ਕਰ ਲੈਣਗੇ। ਹੁਣ ਯੂਨੀਵਰਸਿਟੀ ਦੇ ਮਾਮਲੇ ਤੇ ਜਿਸ ਤਰ੍ਹਾਂ ਦਾ ਸਖਤ ਸਟੈਂਡ ਲਿਆ sukhbir badal ਨੇ, ਆ ਹਰਜਿੰਦਰ ਸਿੰਘ ਧਾਮੀ ਵੀ ਖਿਲਾਫ ਬਿਆਨ ਦੇ ਰਹੇ ਸੀ ਕਿ ਇਹ ਯੂਨੀਵਰਸਿਟੀ ਦੀ ਸੀਨੇਟ ਦਾ ਫੈਸਲਾ ਗਲਤ ਹੈ, punjab ਦੇ ਹੱਕਾਂ ਤੇ ਡੱਕ ਹੈ, ਉੱਥੇ ਵਿਦਿਆਰਥੀ ਵੀ ਪ੍ਰੋਟੈਸਟ ਕਰ ਰਹੇ ਹੈ। ਹੁਣ ਕੀ sukhbir badal ਇਹਦੇ ਤੇ ਅੰਦੋਲਨ ਖੜਾ ਕਰ ਸਕੂਗਾ? ਗੱਲ ਸਾਰੀ ਇੱਥੇ ਆ ਕੇ ਮੁੱਕ ਜਾਂਦੀ ਹੈ। ਇਹੀ ਗੱਲ ਪੁਨਰ ਸੁਰਜੀਤ akali dal ਦੇ ਅੱਗੇ ਹੈ ਕਿ ਪੁਨਰ ਸੁਰਜੀਤ akali dal ਕੀ ਅੰਦੋਲਨ ਖੜਾ ਕਰ ਸਕੂਗਾ? ਬੰਦੀ ਸਿੰਘਾਂ ਦੇ ਮਸਲੇ ਨੇ, ਭਾਵੇਂ ਭਾਵੇਂ punjab ਦੇ ਹੋਰ ਹੱਕੀ ਮਸਲੇ ਨੇ। ਇਹ ਨਿਰਭਰ ਕਰਦਾ ਹੈ ਕਿ ਅਗਰ ਇਹ ਅੰਦੋਲਨ ਕਰਦੇ ਨੇ ਤੇ ਕਿਸ ਸਮਰੱਥਾ ਨਾਲ ਕਰਦੇ ਨੇ। ਕੱਲੇ ਕਾਂਗਰਸ ਦੇ ਖਿਲਾਫ ਬੋਲਣਾ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਣਾ ਤੇ ਬੀਜੇਪੀ ਦੇ ਖਿਲਾਫ ਸਿਰਫ ਬੋਲਣਾ। ਹੁਣ ਸਿਕੰਦਰ ਸਿੰਘ ਮਲੂਕਾ ਦਵੇ ਬਿਆਨ ਕਿ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਇਹ ਫੈਸਲਾ ਕੀਤਾ ਇਹ ਗਲਤ ਹੈ। ਮੈਂ ਇਸ ਫੈਸਲੇ ਨੂੰ ਗਲਤ ਨਹੀਂ ਕਹਿੰਦਾ, ਸਾਡੀਆਂ ਸੂਬਾ ਸਰਕਾਰਾਂ ਦੀਆਂ ਗਲਤੀਆਂ ਨੇ। ਕੇਂਦਰ ਕੋਲੋਂ ਸਾਡੀ ਯੂਨੀਵਰਸਿਟੀ ਹੈ, ਕੇਂਦਰ ਦੇ ਵੀ ਉਹਦੇ ਤੇ ਇੱਕ ਪੱਧਰ ਤੱਕ ਅਧਿਕਾਰ ਨੇ, ਪਰ ਅਸੀਂ ਉਸ ਯੂਨੀਵਰਸਿਟੀ ਨੂੰ ਵਿੱਤੀ ਤੌਰ ਤੇ ਕਮਜ਼ੋਰ ਕਰਤਾ। ਨਾ akali dal ਦੀ ਸਰਕਾਰ, ਨਾ ਕੈਪਟਨ ਦੀ ਸਰਕਾਰ, ਨਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ। ਮੈਂ ਬਿਆਨ ਸੁਣ ਰਿਹਾ ਸੀ ਆਪ ਵਾਲਿਆਂ ਦਾ, ਕਹਿੰਦੇ ਜੀ ਅਸੀਂ ਕੁੜੀਆਂ ਦੇ ਹੋਸਟਲ ਲਈ ਗ੍ਰਾਂਟ ਦਿੱਤੀ ਹੈ। ਕੱਲੇ ਕੁੜੀਆਂ ਦੇ ਹੋਸਟਲ ਲਈ ਗ੍ਰਾਂਟ ਦੇਣ ਨਾਲ punjab ਸਰਕਾਰ ਵੱਲ ਪੈਸਾ ਬਕਾਇਆ, ਸੈਂਟਰ ਵੱਲ ਯੂਨੀਵਰਸਿਟੀ ਦਾ ਬਕਾਇਆ ਹੋਵੇ ਤੇ ਤੁਸੀਂ ਉਹਨੂੰ ਪੋਲੀਟੀਕਲ ਮੁੱਦਾ ਬਣਾਓ ਵੀ ਕੇਂਦਰ ਫੰਡ ਦਾ ਬਕਾਇਆ ਨਹੀਂ ਦੇ ਰਹੀ। ਜਦੋਂ ਸੂਬੇ ਸਰਕਾਰ ਦੇ ਪੈਸੇ ਫੰਡ ਬਕਾਏ ਨੇ, ਯੂਨੀਵਰਸਿਟੀ ਚੱਲਣੀ ਕਿਵੇਂ ਹੈ? ਮੇਰੀ ਨਜ਼ਰ 'ਚ ਅਗਰ ਕੇਂਦਰ ਵੀ ਇਸ ਤਰ੍ਹਾਂ ਦੇ ਫੈਸਲੇ ਨਹੀਂ ਕਰੂਗੀ ਤੇ ਸਾਡੀਆਂ ਸੂਬਿਆਂ ਦੀਆਂ ਸਰਕਾਰਾਂ ਨੇ ਇਹਨਾਂ ਯੂਨੀਵਰਸਿਟੀਆਂ ਨੂੰ ਰਾਜਨੀਤੀ ਦਾ ਅਖਾੜਾ ਬਣਾ ਕੇ ਰੱਖਿਆ।
ਸੋ ਮੈਂ ਇਸ ਯੂਨੀਵਰਸਿਟੀ ਦੇ ਵਿੱਚ ਅਗਰ ਕੇਂਦਰ ਸਰਕਾਰ ਨੇ ਦਖਲ ਦਿੱਤਾ ਹੈ, ਮੈਂ ਇਸ ਪੱਖੋਂ ਵਿਰੋਧੀ ਨਹੀਂ ਆ, ਕਿਉਂਕਿ ਵਿਦਿਆਰਥੀ ਜਿਹੜੇ ਪੜ੍ਹ ਰਹੇ ਨੇ ਉਹਨਾਂ ਦਾ ਭਲਾ ਹੋਣਾ ਚਾਹੀਦਾ। ਜਿਹੜੇ ਪੜ੍ਹ ਕੇ ਚਲੇ ਗਏ ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਬਣਾ ਲੀਆਂ, ਜਿਹੜੇ ਮੌਜੂਦਾ ਸਮੇਂ 'ਚ ਪੜ੍ਹ ਰਹੇ ਨੇ। ਹੁਣ ਬਹੁਤ ਸਾਰੇ ਮੈਂ ਦੇਖਦਾ ਸਾਡੇ ਪੋਲੀਟੀਕਲ ਸਰਕਲ 'ਚ ਗੱਲਾਂ ਹੋ ਜਾਂਦੀਆਂ ਨੇ ਵੀ ਜੀ ਅਸੀਂ ਇਲੈਕਟਡ ਆ, ਇਹ ਸਿਲੈਕਟਡ ਹੈ। ਸਿਲੈਕਟਡ ਕਿਵੇਂ ਆਉਂਦਾ? ਸਿਲੈਕਟਡ ਨੂੰ ਇਲੈਕਟਡ ਬੰਦਾ ਸਿਲੈਕਟ ਕਰਦਾ। Punjab ਦਾ ਗਵਰਨਰ ਹੈ, ਉਹਨੂੰ ਕੌਣ ਸਿਲੈਕਟ ਕਰਦਾ ਹੈ? ਇਲੈਕਟਡ ਸਰਕਾਰ ਸਾਡੀ ਸਿਲੈਕਟ ਕਰਦੀ ਹੈ। Punjab ਦੇ ਗਵਰਨਰ ਨੂੰ ਕੋਈ ਘਰੇ ਬੈਠਾ ਬੰਦਾ ਨਹੀਂ ਸਿਲੈਕਟ ਕਰ ਦਿੰਦਾ। ਕਈ ਵਾਰੀ ਸਾਡਾ ਮੁੱਖ ਮੰਤਰੀ ਵੀ ਬਿਆਨ ਦੇ ਦਿੰਦਾ ਕਿ ਜੀ ਅਸੀਂ ਇਲੈਕਟਡ ਆ ਤੇ ਗਵਰਨਰ ਸਿਲੈਕਟਡ ਹੈ। ਮੁੱਖ ਮੰਤਰੀ ਨੂੰ ਸਹੁੰ ਕੌਣ ਚੁਕਾਉਂਦਾ ਹੈ? Selected governor. Basically ਉਹ ਸਿਲੈਕਟਡ ਨਹੀਂ, ਉਹ ਅਪਾਇੰਟਡ ਹੈ। ਅਪਾਇੰਟਡ ਅਥਾਰਟੀ ਕੌਣ ਹੈ? Government of India, President of India. ਹੁਣ ਪ੍ਰੈਜ਼ੀਡੈਂਟ ਆਫ ਇੰਡੀਆ ਉਹ ਅਪਾਇੰਟ ਕਰਦਾ ਗਵਰਨਰ ਨੂੰ। ਅਸੀਂ ਕਹਿ ਦਈਏ ਜੀ ਇਹ ਸਿਲੈਕਟਡ ਹੈ, ਇਹਦੀ ਕੋਈ ਵੈਲਿਊ ਨਹੀਂ, ਤੇ ਜਦੋਂ ਅਸੀਂ ਮੁੱਖ ਮੰਤਰੀ ਬਣਨਾ ਹੈ ਤੇ ਸਾਨੂੰ ਸਹੁੰ ਉਸੇ ਅਪਾਇੰਟਡ ਨੇ, ਸਿਲੈਕਟਡ ਨੇ ਚੁਕਾਉਣੀ ਹੈ, ਗਵਰਨਰ ਨੇ ਚੁਕਾਉਣੀ ਹੈ। ਇਹ ਇੱਕ ਸੰਵਿਧਾਨਿਕ ਢਾਂਚਾ ਹੈ। ਅਸੀਂ ਸੰਵਿਧਾਨਿਕ ਢਾਂਚੇ ਤੇ ਆਪਣੀਆਂ ਅਸਫਲਤਾਵਾਂ ਨੂੰ ਰੱਖ ਕੇ ਸਿਆਸਤ ਕਰਦੇ ਹਾਂ। ਸੋ Punjab ਯੂਨੀਵਰਸਿਟੀ ਕਰਜ਼ੇ 'ਚ ਪਾਈ ਕਿਹਨੇ, ਇਹਦਾ ਹਿਸਾਬ ਨਾ sukhbir badal ਕੋਲੇ ਹੈ, ਨਾ bhagwant mann ਸਾਹਿਬ ਕੋਲੇ ਹੈ, ਨਾ ਕੈਪਟਨ ਅਮਰਿੰਦਰ ਕੋਲੇ ਹੈ। ਤੇ ਜਦੋਂ ਕੇਂਦਰ ਸਰਕਾਰ ਨੇ ਫੈਸਲਾ ਕਰਤਾ ਤੇ ਹੁਣ ਉਹ ਕਹਿੰਦੇ ਜੀ ਇਹ Punjab ਦੀ ਆਜ਼ਾਦੀ ਤੇ ਹਮਲਾ ਹੈ, Punjab ਦੇ ਹੱਕਾਂ ਤੇ ਡਾਕਾ ਹੈ। ਤੇ ਭਾਈ ਇੰਨੇ ਕੁ ਪੈਸੇ ਯੂਨੀਵਰਸਿਟੀ ਦੇ ਵਿੱਚ ਰੱਖੋ ਕਿ ਤੁਸੀਂ ਇਨਕਾਰ ਕਰ ਸਕੋ ਕੇਂਦਰ ਸਰਕਾਰ ਨੂੰ ਵੀ ਸਾਨੂੰ ਨਹੀਂ ਚਾਹੀਦਾ ਤੁਹਾਡਾ ਫੰਡ, ਸਾਡੀ Punjab ਯੂਨੀਵਰਸਿਟੀ ਹੈ ਚੰਡੀਗੜ੍ਹ, ਅਸੀਂ ਆਪ ਚਲਾਵਾਂਗੇ, ਚਲਦੀ ਤੁਹਾਡੇ ਤੋਂ ਹੈ ਨਹੀਂ। ਸੋ ਇਸ ਕਰਕੇ ਲੜਾਈ ਸੰਘਰਸ਼ ਲੜਨੇ ਪੈਣੇ ਨੇ, ਕੁਝ ਕਰਨਾ ਪੈਣਾ ਹੈ। ਜੇ ਨੈਸ਼ਨਲ ਹਾਈਵੇ ਟੁੱਟ ਗਿਆ ਤੇ ਸਟੇਟ ਵੀ ਉਹਨੂੰ ਬਣਾ ਸਕਦਾ ਹੈ, ਦੱਸ ਕੇ ਸੈਂਟਰ ਨੂੰ ਵੀ ਅਸੀਂ ਬਣਾਉਣ ਲੱਗੇ ਹਾਂ, ਤੇ ਜੇ ਤੁਸੀਂ ਨਹੀਂ ਬਣਾਓਗੇ ਉਹਨਾਂ ਨੇ ਬਣਾ ਦੇਣਾ। ਆ ਜਿੰਨੇ ਵੱਡੇ ਵੱਡੇ ਹਾਈਵੇ ਨੇ ਇਹ ਕਿਹਨੇ ਬਣਾਏ ਨੇ? ਅਸੀਂ ਵੀ ਵਰਤਦੇ ਆ ਨਾ, ਤੇ ਸੈਂਟਰ ਵੀ ਤਾਂ ਸਾਡਾ ਹੀ ਹੈ, ਸੈਂਟਰ ਕਿਸੇ ਪਾਕਿਸਤਾਨ ਦਾ ਥੋੜੀ ਹੈ। ਸੋ ਅਸਲ 'ਚ ਪੋਲੀਟੀਕਲ ਲੀਡਰਸ਼ਿਪ ਦੀ ਆਪਣੀ ਲਾਈਨ ਕਲੀਅਰ ਨਹੀਂ ਹੁੰਦੀ। ਮੈਂ ਉਸੇ ਤਰ੍ਹਾਂ ਪੁਨਰ ਸੁਰਜੀਤ akali dal ਨੂੰ ਕਹਿ ਰਿਹਾ, ਪੁਨਰ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ। ਮੈਂ ਵੀ ਕਈ ਵਾਰ ਅਪੀਲ ਕੀਤੀ ਕਿ ਬਿਲਕੁਲ ਮੈਂਬਰ ਬਣਨਾ ਚਾਹੀਦਾ ਸਿੱਖਾਂ ਨੂੰ, ਸਿੱਖਾਂ ਨੂੰ ਬਿਲਕੁਲ panthak ਸਰਕਾਰ ਲਈ ਸੰਘਰਸ਼ ਕਰਨਾ ਚਾਹੀਦਾ ਹੈ। ਪੰਦਰਾਂ ਲੱਖ ਲੋਕਾਂ ਨੇ ਫਾਰਮ ਭਰੇ ਹੈ, ਲੀਡਰਸ਼ਿਪ ਆ ਗਈ, ਪੁਨਰ ਸੁਰਜੀਤ ਹੋ ਗਿਆ ਜੀ, ਪੁਨਰ ਸੁਰਜੀਤ akali dal, ਪੁਨਰ ਸੁਰਜੀਤ akali dal ਹੋ ਗਿਆ। ਅੱਗੇ ਲੋਕ ਤਾਂ ਤੁਹਾਨੂੰ ਦੇਖਣਾ ਚਾਹੁੰਦੇ ਨੇ ਤੁਸੀਂ ਤਕੜੇ ਹੋਵੋ, ਤੁਸੀਂ ਜਿੱਤੋ।
ਲੋਕਾਂ ਨੇ ਤਾਂ ਤੁਹਾਡੇ ਨਾਲ ਖੜ ਜਾਣਾ ਹੈ, ਸੱਦਾ ਤੁਹਾਡਾ ਹੋਣਾ ਚਾਹੀਦਾ ਹੈ। ਸੋ ਸੰਗਠਿਤ ਅੰਦੋਲਨ, ਜਦ ਤੱਕ ਸੰਗਠਿਤ ਅੰਦੋਲਨ ਨਹੀਂ ਚੱਲਣੇ ਤਦ ਤੱਕ ਜਿੱਤ ਦੀ ਆਸ ਬਹੁਤ ਦੂਰ ਹੈ। ਮੈਂ ਇਸੇ ਕਰਕੇ ਮੈਂ ਕਈ ਦਿਨਾਂ ਦਾ ਕਹਿ ਰਿਹਾ, ਮੈਨੂੰ ਕਈ ਲੋਕ ਫੋਨ ਕਰਦੇ ਨੇ ਕਿ ਡੱਲਾ ਜੀ ਕੱਲਾ ਮਨਦੀਪ ਸਿੰਘ ਅੱਗੇ ਹੈ। ਮੈਂ ਕਹਿੰਦਾ ਨਹੀਂ, ਕੱਲਾ ਮਨਦੀਪ ਸਿੰਘ ਅੱਗੇ ਨਹੀਂ, ਉੱਥੇ ਮੁਕਾਬਲਾ ਹੈ। ਆਪਾਂ ਸੱਚ ਨੂੰ ਸੱਚ ਮੰਨਣਾ ਕਹਿਣਾ ਸਿੱਖੀਏ। ਆਪਾਂ ਅੱਖਾਂ ਬੰਦ ਕਰਕੇ ਕਹੀ ਜਾਵਾਂਗੇ ਤੇ ਗੱਲ ਨਹੀਂ ਬਣਨੀ, ਕਿਉਂਕਿ ਵੋਟਾਂ ਚੋਂ ਨਿਕਲ ਆਉਣਾ ਕੰਮ। ਸੋ ਉੱਥੇ ਉਸ ਪੱਧਰ ਤੇ ਮਨਦੀਪ ਸਿੰਘ ਦੇ ਹੱਕ 'ਚ ਪੁਨਰ ਸੁਰਜੀਤ akali dal ਦੇ ਕੁਝ ਲੀਡਰਾਂ ਨੇ ਜ਼ੋਰ ਨਹੀਂ ਮਾਰਿਆ ਜਿੰਨਾ ਮਾਰਨਾ ਚਾਹੀਦਾ ਸੀ। ਔਰ ਇਹ ਜਿੱਤ ਜਿਹੜੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ 'ਚ ਹਰਜਿੰਦਰ ਸਿੰਘ ਧਾਮੀ ਦੀ ਹੋਈ ਆ, ਮੈਂ ਸੁਣ ਰਿਹਾ ਸੀ ਕਈ ਲੀਡਰ ਐਸਜੀਪੀਸੀ ਵਾਲੇ ਬਿਆਨ ਦੇ ਰਹੇ ਨੇ, ਸੰਗਤ ਐਸਜੀਪੀਸੀ ਦੇ ਕੰਮ ਤੋਂ ਬਹੁਤ ਖੁਸ਼ ਹੈ ਜੀ। ਉਹ ਇਸ ਜਿੱਤ ਨੂੰ ਇਸ ਰੂਪ 'ਚ ਦਿਖਾ ਰਹੇ ਨੇ ਕਿ ਇਹ ਸੰਗਤ ਦੀ ਜਿੱਤ ਹੈ, ਜਦਕਿ ਵੋਟਾਂ ਤਾਂ ਮੈਂਬਰਾਂ ਨੇ ਪਾਈਆਂ ਜਿਹੜੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਚੁਣੇ ਹੋਏ ਨੇ, ਸੰਗਤ ਨੇ ਇਹ ਵੋਟਾਂ ਨਹੀਂ ਪਾਈਆਂ। ਹਾਂ, ਇਹ ਗੱਲ ਜ਼ਰੂਰ ਹੈ ਕਿ ਲੜਾਈ ਲੜੇ ਪੁਨਰ ਸੁਰਜੀਤ akali dal ਕੇਂਦਰ ਨਾਲ ਜਾਵੇ, ਚੈਲੰਜ ਕਰੇ ਅਦਾਲਤਾਂ ਦੇ ਵਿੱਚ, ਧਰਨੇ ਪ੍ਰਦਰਸ਼ਨ ਕਰਨ ਪੁਨਰ ਸੁਰਜੀਤ akali dal ਵਾਲੇ ਗ੍ਰਹਿ ਮੰਤਰਾਲੇ ਕੋਲੇ ਜਾਣ, ਕਰਨ ਦਿੱਲੀ ਜਾ ਕੇ ਕਿ ਜੀ ਹਰ ਹਾਲਤ 'ਚ ਐਸਜੀਪੀਸੀ ਦੀਆਂ ਵੋਟਾਂ ਹੋਣ। ਅਗਰ ਅਦਾਲਤਾਂ 'ਚ ਮਸਲੇ ਨੇ ਉਹਨਾਂ ਨੂੰ ਟਾਈਮ ਬਾਉਂਡ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ ਤੇ ਐਸਜੀਪੀਸੀ ਦੀਆਂ ਚੋਣਾਂ ਹੋਣ। ਐਸਜੀਪੀਸੀ ਦੀਆਂ ਚੋਣਾਂ ਕਰਾਉਣ ਲਈ ਸੰਘਰਸ਼ ਕਰਨਾ ਪੈਣਾ ਹੈ ਪੁਨਰ ਸੁਰਜੀਤ akali dal ਨੂੰ। ਅਗਰ ਹੁਣ ਵੀ ਐਸਜੀਪੀਸੀ ਦੀਆਂ ਚੋਣਾਂ ਨਹੀਂ ਹੁੰਦੀਆਂ ਤੇ ਸਤਾਈ ਦੀਆਂ ਚੋਣਾਂ ਨੂੰ ਤਾਂ ਇੱਕ ਸਾਲ ਚਾਰ ਮਹੀਨੇ ਰਹਿ ਗਏ। ਅਗਰ ਐਸਜੀਪੀਸੀ ਦੀਆਂ ਚੋਣਾਂ ਨਵੇਂ ਸਿਰੇ ਤੋਂ ਨਹੀਂ ਹੁੰਦੀਆਂ ਤੇ ਪੁਨਰ ਸੁਰਜੀਤ akali dal ਲਈ ਇਹ ਬਹੁਤ ਵੱਡਾ ਚੈਲੰਜ ਹੋਊਗਾ। ਲੋਕ ਨਾਲ ਨੇ, ਲੋਕ ਨਾਲ ਨੇ ਲੀਡਰਸ਼ਿਪ ਦੇ, ਪਰ ਲੀਡਰਸ਼ਿਪ ਨੂੰ ਕੁਝ ਡਿਲੀਵਰ ਕਰਨਾ ਪਊਗਾ। ਸੋ ਇਸ ਕਰਕੇ ਜਿਹੜੀਆਂ ਗਲਤੀਆਂ ਮੈਂ ਕਹਿ ਰਿਹਾ, ਗਲਤੀਆਂ ਤੋਂ ਭਾਵ ਹੈ ਕਿ ਸਾਰਾ ਕੁਝ ਕੌਮ ਲਈ ਸਮਰਪਿਤ ਕਰਕੇ ਛੱਡ ਦਿਓ ਏਸੀ ਗੱਡੀਆਂ, ਹੀਟਰ, ਕੂਲਰ, ਏਸੀ, ਠੰਡ ਦਾ ਮੌਸਮ ਆ ਗਿਆ, ਲੋਕਾਂ 'ਚ ਨਿਕਲੋ, ਪਿੰਡ-ਪਿੰਡ ਨਿਕਲੋ, ਲੋਕਾਂ ਦੇ ਹੱਕ ਦੇ ਅੰਦੋਲਨ ਖੜੇ ਕਰੋ ਸ਼ਾਂਤਮਈ। ਫਿਰ ਲੋਕਾਂ ਨੂੰ ਤੁਹਾਡੇ ਦੇ ਵਿੱਚ ਤੁਹਾਡੇ 'ਚ ਇਹ ਭਰੋਸਾ ਹੋਊਗਾ ਕਿ ਹਾਂ ਤੁਸੀਂ ਜਿੱਤ ਜਾਓਗੇ। ਸਿਰਫ ਦਿੱਲੀ ਦੇ ਲੀਡਰਾਂ ਨਾਲ ਮੀਟਿੰਗਾਂ ਕਰਕੇ, ਬਹੁਤ ਸਾਰੇ ਲੀਡਰ ਨੇ ਜਿਹੜੇ ਜਿਨ੍ਹਾਂ ਨੂੰ ਆਪਣੀ ਹੈ ਵੀ ਯਾਰ ਸਾਡੀ ਟਿਕਟ ਨਾ ਕਿਤੇ ਕੱਟ ਜੇ, ਜੇ ਕਿਤੇ ਗੱਠਜੋੜ ਹੋ ਜੇ ਤੇ ਸਾਨੂੰ ਇਸ ਹਲਕੇ ਤੋਂ ਟਿਕਟ ਮਿਲ ਜੇ। ਉਹ ਜਿਹੜੀ ਨਿੱਜਤਾ ਵਾਲੀ ਸੋਚ ਹੈ ਨਾ, ਦੇਖੋ ਜਿੰਨੇ ਵੀ ਟਿਕਟਾਂ ਦੀਆਂ ਇੱਛਾ ਪਾਲ ਕੇ ਬੈਠੇ ਹੋਏ ਨੇ ਹਾਲ ਦੀ ਘੜੀ, ਤੇ ਲੋਕਾਂ 'ਚ ਗੱਲ ਐਕਸਪੋਜ਼ ਹੋ ਰਹੀ ਹੈ ਵੀ ਇਹ ਟਿਕਟ ਪਿੱਛੇ ਭੱਜਿਆ ਫਿਰਦਾ, ਇਹ ਲਿਖ ਲਓ ਵੀ ਉਹ ਤਾਂ ਗਿਆ, ਉਹ ਨਹੀਂ ਜਿੱਤਦਾ, ਉਹ ਚਾਹੇ ਵੱਡਾ ਲੀਡਰ ਹੈ ਭਾਵੇਂ ਛੋਟਾ ਲੀਡਰ ਹੈ।
ਹਾਂ, ਜਿਹੜੇ ਲੋਕ ਨਵੇਂ ਨੇ ਉਹਨਾਂ ਨੂੰ ਮੁਆਫ ਹੈ। ਜਿਹੜੇ ਲੋਕ ਨਵੇਂ ਨੇ ਉਹ ਆਪਣਾ ਹਲਕਾ ਤੈਅ ਕਰਕੇ ਅਗਰ ਮਿਹਨਤ ਕਰਦੇ ਨੇ, ਉਹਨਾਂ ਨੇ ਪਹਿਲੀ ਵਾਰੀ ਇਮਤਿਹਾਨ ਦੇਣਾ ਹੈ। ਜਿਹੜੇ ਇੰਨੀ ਇੰਨੀ ਵਾਰੀ ਕੋਈ ਕੁਛ ਬਣ ਗਿਆ, ਕੋਈ ਕੁਛ ਬਣ ਗਿਆ, ਸੱਤਾ ਹੰਢਾ ਲਈ, ਉਹਨੂੰ ਜ਼ਮੀਨ 'ਚ ਕੰਮ ਕਰਨਾ ਪੈਣਾ ਆ ਕੇ, ਉੱਤਰ ਕੇ ਜ਼ਮੀਨ ਦੇ ਵਿੱਚ ਛੇ ਮਹੀਨੇ, ਸੱਤ ਮਹੀਨੇ, ਅੱਠ ਮਹੀਨੇ। ਸੋ ਜਿਹੜੀ ਆ ਹਾਰ ਹੈ, ਇਹ ਪੁਨਰ ਸੁਰਜੀਤ akali dal ਦੇ ਲਈ ਇੱਕ ਸੁਨੇਹਾ ਹੈ ਕਿ ਬਹੁਤ ਵੱਡਾ ਸੰਘਰਸ਼ ਕਰਨਾ ਪਊਗਾ ਅਗਰ ਸਿੱਖਾਂ ਦੀ ਸਰਕਾਰ ਬਣਾਉਣੀ ਹੈ, ਅਗਰ ਬਿਨਾਂ sukhbir ਨਾਲ ਸਮਝੌਤਾ ਕੀਤੇ ਤੁਸੀਂ ਅੱਗੇ ਵਧਣਾ ਹੈ ਜਾਂ ਬਿਨਾਂ ਬੀਜੇਪੀ ਨਾਲ ਸਮਝੌਤਾ ਕੀਤੇ ਅੱਗੇ ਵਧਣਾ ਹੈ। ਸੋ ਬਹੁਤ ਵੱਡਾ ਇਹ ਜ਼ਿੰਮਾ ਸੰਗਤ ਨੇ ਦਿੱਤਾ ਪੁਨਰ ਸੁਰਜੀਤ akali dal ਨੂੰ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਹਾਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੀ ਚੋਣ 'ਚ ਇਹ ਹਾਰ ਬਹੁਤ ਵੱਡੀ ਹਾਰ ਨਹੀਂ ਹੈ, ਪਰ ਇਹਦੇ ਤੋਂ ਸਬਕ ਲੈਣ ਦੀ ਲੋੜ ਹੈ ਕਿ ਅੱਗੇ ਤੋਂ ਇਹ ਵੀ ਨਹੀਂ ਹੋਣਾ ਚਾਹੀਦਾ ਕਿ ਤੇਤੀ ਤੋਂ ਅਠਾਰਾਂ ਹੋ ਜਾਣ। ਤਾਕਤ ਤੁਹਾਡੀ ਵਧੇ ਭਾਵੇਂ ਨਾ, ਪਰ ਘਟਣੀ ਨਹੀਂ ਚਾਹੀਦੀ। ਅਗਰ ਲੋਕਾਂ 'ਚ ਇਹ ਸੁਨੇਹਾ ਜਾਣ ਲੱਗ ਗਿਆ ਨਾ ਵੀ ਤੁਹਾਡੀ ਤਾਕਤ ਘਟ ਗਈ, ਫਿਰ ਲੋਕਾਂ 'ਚ ਭਰੋਸੇਯੋਗਤਾ ਖਤਮ ਹੋਊਗੀ। giani harpreet singh ਵੱਡੇ ਲੀਡਰ ਨੇ, ਉਹਨਾਂ ਨੂੰ ਅੱਗੇ ਹੋ ਕੇ ਲੋਕ ਅੰਦੋਲਨ ਬਣਾਉਣਾ ਚਾਹੀਦਾ ਹੈ ਸਿੱਖਾਂ ਦੀਆਂ ਮੰਗਾਂ ਤੇ, ਤਾਂ ਉਹ panthak ਲੀਡਰ ਉੱਭਰ ਸਕਣਗੇ। ਠੀਕ ਹੈ, ਬੜਾ ਸਨਮਾਨ ਹੈ ਉਹਨਾਂ ਦਾ, ਜਥੇਦਾਰ ਸਾਹਿਬ ਰਹੇ ਨੇ ਉਹ, ਪਰ ਹੁਣ ਉਹ ਲੀਡਰ ਨੇ, ਪੁਨਰ ਸੁਰਜੀਤ akali dal ਦੇ ਪ੍ਰਧਾਨ ਨੇ। ਪ੍ਰਧਾਨਗੀ ਪ੍ਰਧਾਨਗੀ ਦੀ ਤਰ੍ਹਾਂ ਹੋਣੀ ਚਾਹੀਦੀ ਹੈ ਔਰ ਉਹਦੇ ਵਿੱਚ ਇਹ ਨਜ਼ਰ ਆਉਣਾ ਚਾਹੀਦਾ ਕਿ ਉਹ ਲੀਡਰ ਨੇ ਔਰ ਉਹ ਦਲੇਰੀ ਨਾਲ ਫੈਸਲੇ ਕਰਦੇ ਨੇ। ਸੋ ਇਹ ਦੇਖੋ, ਹੈ ਤਾਂ ਵੱਡੇ ਲੀਡਰ ਨੇ, ਪਰ ਜਿੱਤ ਜਿੱਤ ਹੁੰਦੀ ਹੈ, ਜਿੱਤ ਦੇ ਲਈ ਉਹ ਪ੍ਰਭਾਵ ਦੇਣਾ ਪੈਂਦਾ ਕਿ ਅਸੀਂ ਜਿੱਤਾਂਗੇ। ਸੋ ਇਹ ਜਿਹੜੀਆਂ ਆ ਚੋਣਾਂ ਹੋਈਆਂ, ਇਹਦੇ 'ਚ ਕੋਈ ਮੈਨੂੰ ਬਹੁਤ ਜ਼ਿਆਦਾ ਹੰਬਲਾ ਇਹਨਾਂ ਦਾ ਨਜ਼ਰ ਨਹੀਂ ਆਇਆ। ਇਹਨਾਂ ਨਾਲੋਂ ਵੱਧ ਪਿਛਲੀ ਵਾਰੀ ਬੀਬੀ ਜਗੀਰ ਕੌਰ ਨੇ ਮਾਹੌਲ ਬਣਾਤਾ ਸੀ, ਭਾਵੇਂ ਉਹ ਉਹਨਾਂ ਉਹ ਵੀ ਹਾਰੇ ਸੀ, ਤੇਤੀ ਵੋਟਾਂ ਮਿਲੀਆਂ ਸੀ, ਪਰ ਹੁਣ ਤਾਂ ਅਠਾਰਾਂ ਤੇ ਹੀ ਰਹਿ ਗਏ। ਭਾਵੇਂ ਇੱਕ ਵਧਾ ਲੈਂਦੇ, ਚੌਂਤੀ ਤੱਕ ਪਹੁੰਚਣਾ ਚਾਹੀਦਾ ਸੀ। ਸੋ ਉਹਨੂੰ ਅਸੀਂ ਤਰੱਕੀ ਕਹਿੰਦੇ ਆ। ਸੋ ਇਹ ਪੁਨਰ ਸੁਰਜੀਤ akali dal ਨੂੰ ਇਹ ਝਟਕਾ ਹੈ, ਮੈਂ ਇਹ ਮੰਨਦਾ, ਪਰ ਉਹਨਾਂ ਨੂੰ ਇਹਦੇ ਤੋਂ ਸਬਕ ਲੈ ਕੇ ਅੱਗੇ ਵਧਣ ਦੀ ਲੋੜ ਹੈ, ਨਾ ਕਿ ਹਿੰਮਤ ਹਾਰਨ ਦੀ ਲੋੜ ਹੈ। ਸੋ ਸੰਘਰਸ਼ ਕਰਨ, ਅਗਰ ਵੋਟਾਂ ਨਵੇਂ ਸਿਰੇ ਤੋਂ ਪੈਂਦੀਆਂ ਨੇ ਤੇ ਮੈਨੂੰ ਭਰੋਸਾ ਹੈ ਕਿ ਪੁਨਰ ਸੁਰਜੀਤ akali dal ਜ਼ਿਆਦਾ sukhbir badal ਦੀ ਧਿਰ ਨਾਲੋਂ ਮੈਂਬਰ ਜਿਤਾ ਕੇ ਲਿਆਊਗਾ, ਪਰ ਉਹ ਵੋਟਾਂ ਹੋਣ ਉਹਦੇ ਲਈ ਸੰਘਰਸ਼ ਕਰਨਾ ਪੈਣਾ ਹੈ। ਮਨਦੀਪ ਜੀ।
ਸੋ ਡੱਲਾ, ਜਿਵੇਂ ਆਪਾਂ ਕੱਲ ਵੀ ਜ਼ਿਕਰ ਕੀਤਾ ਸੀ ਵੀ ਜਿਹੜੀ ਇਹ ਚੋਣ ਹੋਣ ਜਾ ਰਹੀ ਆ, ਇਹਦਾ ਤਰਨਤਾਰਨ ਜ਼ਿਮਨੀ ਚੋਣ ਤੇ ਕੀ ਅਸਰ ਪਊਗਾ, ਤੇ ਹੁਣ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਬਣ ਗਏ ਐਸਜੀਪੀਸੀ ਦੇ, ਤੇ ਹੁਣ ਤਰਨਤਾਰਨ ਜ਼ਿਮਨੀ ਚੋਣ ਤੇ ਇਹਦਾ ਕੀ ਅਸਰ ਪੈ ਸਕਦਾ?
ਦੇਖੋ, ਇਹ ਜਿਹੜਾ ਨਤੀਜਾ ਆਇਆ, ਨਿਸ਼ਚਿਤ ਤੌਰ ਤੇ sukhbir singh badal, ਬੀਬੀ ਸੁਖਵਿੰਦਰ ਕੌਰ ਰੰਧਾਵਾ, ਹਰਜਿੰਦਰ ਸਿੰਘ ਧਾਮੀ, ਉਹ ਲੋਕਾਂ ਦੇ ਵਿੱਚ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰਨਗੇ ਕਿ ਅਸੀਂ ਤਕੜੇ ਹਾਂ, ਅਸੀਂ ਓਨੇ ਕਮਜ਼ੋਰ ਨਹੀਂ ਆ ਜਿੰਨਾ ਸਾਨੂੰ ਸਮਝਿਆ ਜਾ ਰਿਹਾ ਜਾਂ ਦਿਖਾਇਆ ਜਾ ਰਿਹਾ। ਭਾਵੇਂ panthak ਕੌਂਸਲ ਦੇ ਲੋਕ ਲੱਗੇ ਨੇ, ਭਾਵੇਂ ਮਨਪ੍ਰੀਤ ਇਆਲੀ ਲੱਗੇ ਨੇ, ਇਕਬਾਲ ਸਿੰਘ ਝੁੰਦਾ ਲੱਗੇ ਨੇ, ਪੰਜ ਮੈਂਬਰੀ ਕਮੇਟੀ ਦੇ ਮੈਂਬਰ ਲਗਭਗ ਲੱਗੇ ਨੇ, ਬੀਬੀ ਸਤਵੰਤ ਕੌਰ ਨਹੀਂ ਹੈ, ਮੇਰੇ ਖਿਆਲ ਉਹ ਮੁਲਾਜ਼ਮ ਨੇ ਐਸਜੀਪੀਸੀ ਦੇ, ਪਰ ਬਹੁਤ ਸਾਰੇ ਲੋਕ ਲੱਗੇ ਨੇ, ਮਨਪ੍ਰੀਤ ਇਆਲੀ ਵੀ ਲੱਗੇ ਨੇ। ਹੁਣ giani harpreet singh ਨੂੰ ਵੀ ਮੰਜਾ ਉੱਥੇ ਡਾਹ ਲੈਣਾ ਚਾਹੀਦਾ। ਜਿੰਨੀ ਲੀਡਰਸ਼ਿਪ ਹੈ, ਰਖੜਾ ਸਾਹਿਬ, ਚੰਦੂ ਮਾਜਰਾ ਸਾਹਿਬ, ਉਹਨਾਂ ਦਾ ਬੇਟਾ ਮੱਖਣ ਬਰਾੜ, ਇਹ ਤਾਂ ਚਲੋ ਸਰਗਰਮ ਹੈ, ਮੈਂ ਦੇਖਿਆ ਮਨਪ੍ਰੀਤ ਇਆਲੀ ਨਾਲ ਘੁੰਮ ਰਹੇ ਸੀ। ਇਹਨਾਂ ਸਾਰਿਆਂ ਨੂੰ ਆਪਣਾ ਮੰਜਾ, ਜਿਹੜੇ ਪਹਿਲਾਂ ਸੁਧਾਰ ਲਹਿਰ ਨਾਲ ਜੁੜੇ ਹੋਏ ਲੀਡਰ ਸੀ, ਸਾਰਿਆਂ ਨੂੰ ਮੰਜਾ ਡਾਹ ਲੈਣਾ ਚਾਹੀਦਾ ਉੱਥੇ ਟੈਂਟ ਟੁੰਟ ਲਾ ਕੇ, ਤਾਂ ਕਿ punjab ਦੇ ਲੋਕਾਂ ਨੂੰ ਦਿਖੇ ਕਿ ਇਹ ਉੱਥੇ ਬੈਠੇ ਨੇ ਭਾਈ, ਬਹੁਤ ਮਿਹਨਤ ਕਰ ਰਹੇ ਨੇ। ਇੱਕਾ ਦੁੱਕਾ ਮੀਟਿੰਗਾਂ ਨਾਲ ਕੁਝ ਨਹੀਂ ਹੋਣਾ, ਡਟ ਕੇ ਲੜਾਈ ਇਹਨਾਂ ਨੂੰ ਉੱਥੇ ਲੜਨੀ ਪੈਣੀ ਹੈ। ਮੈਂ ਅੱਗੇ ਵੀ ਕਿਹਾ ਸੀ ਕਿ ਮੈਨੂੰ ਪਹਿਲੀਆਂ ਤਿੰਨ ਧਿਰਾਂ 'ਚ ਹਜੇ ਵੀ ਮਨਦੀਪ ਸਿੰਘ ਖਾਲਸਾ, ਅੰਮ੍ਰਿਤਪਾਲ ਕਿਉਂਕਿ ਸੱਤਾ 'ਚ ਐਮਪੀ ਹੈ, ਉਹਨੂੰ ਮੈਂ ਮੁਕਾਬਲੇ 'ਚ ਦੇਖਦਾ। sukhbir singh badal ਦੀ ਧਿਰ ਬੀਬੀ ਸੁਖਵਿੰਦਰ ਕੌਰ ਰੰਧਾਵਾ, ਉਹ ਜੁਲਾਈ ਤੋਂ ਪ੍ਰਚਾਰ ਕਰ ਰਹੇ ਨੇ, ਬਹੁਤ ਪੰਚਾਇਤਾਂ ਦਾ ਸਮਰਥਨ ਹੈ, ਮੈਂ ਮੁਕਾਬਲੇ 'ਚ ਦੇਖਦਾ। ਹਰਮੀਤ ਸਿੰਘ ਸੰਧੂ, ਆਮ ਆਦਮੀ ਪਾਰਟੀ, ਇਹਨਾਂ ਦੀ ਵੀ ਸੱਤਾ ਹੈ, ਮੁਕਾਬਲੇ 'ਚ ਦੇਖਦਾ। ਤੇ ਰਾਜਾ ਵੜਿੰਗ ਨੇ ਵੀ ਉੱਥੇ ਸਕੋਰ ਕੀਤਾ। ਜਿਹੜਾ ਸਟੈਂਡ ਰਾਜਾ ਵੜਿੰਗ ਨੇ ਲਿਆ ਹੈ, ਅਗਰ ਭਾਰਤੀ ਜਨਤਾ ਪਾਰਟੀ, ਕਿਉਂਕਿ ਤੁਸੀਂ ਆਪਣੇ ਵੋਟ ਬੈਂਕ ਨੂੰ ਆਪਣੇ ਕੋਲੇ ਰੱਖਣਾ ਹੈ, ਜਿਹੜਾ ਕਾਂਗਰਸ ਦਾ ਵੋਟ ਬੈਂਕ ਹੈ, ਜਿਹੜਾ ਕਾਂਗਰਸ ਦੀ ਆਈਡੀਓਲੋਜੀ ਨਾਲ ਖੜਾ ਹੈ, ਉਹਨੂੰ ਤੁਸੀਂ ਖਿੰਡਣ ਨਹੀਂ ਦੇਣਾ। ਤੇ ਰਾਜਾ ਵੜਿੰਗ ਉਹ ਕੰਮ ਕਰ ਰਿਹਾ ਹੈ ਕਿ ਮੈਂ ਘੱਟੋ ਘੱਟ ਕਾਂਗਰਸ ਦੇ ਵੋਟ ਬੈਂਕ ਨੂੰ ਖਿੰਡਣ ਨਾ ਦੇਵਾਂ। ਪਰ ਬੀਜੇਪੀ ਦੀ ਲੀਡਰਸ਼ਿਪ ਉਸ ਤਰ੍ਹਾਂ ਦੀ ਉੱਥੇ ਮੈਨੂੰ ਨਹੀਂ ਦਿਖੀ। ਬੀਜੇਪੀ ਨੂੰ ਉੱਥੇ ਘੱਟੋ ਘੱਟ ਰਵਨੀਤ ਸਿੰਘ ਬਿੱਟੂ ਦੀ ਡਿਊਟੀ ਲਾਉਣੀ ਚਾਹੀਦੀ ਸੀ ਤਾਂ ਕਿ ਰਾਜਾ ਵੜਿੰਗ ਦੇ ਸਾਹਮਣੇ ਰਵਨੀਤ ਸਿੰਘ ਬਿੱਟੂ ਖੜਾ ਹੁੰਦਾ। ਰਵਨੀਤ ਸਿੰਘ ਬਿੱਟੂ ਜਿਸ ਆਈਡੀਓਲੋਜੀ ਤੇ, ਰਾਜਨੀਤਿਕ ਆਈਡੀਓਲੋਜੀ ਤੇ ਰਵਨੀਤ ਸਿੰਘ ਬਿੱਟੂ ਚੱਲਦਾ ਹੈ, ਰਾਜਾ ਵੜਿੰਗ ਵੀ ਹੁਣ ਉਸੇ ਤੇ ਚੱਲ ਰਿਹਾ ਹੈ। ਔਰ ਕਾਂਗਰਸ 'ਚ ਰਵਨੀਤ ਸਿੰਘ ਬਿੱਟੂ ਤੋਂ ਬਾਅਦ ਉਸ ਆਈਡੀਓਲੋਜੀ ਦਾ ਖਲਾ ਰਾਜਾ ਵੜਿੰਗ ਨੇ ਪੂਰਾ ਕਰਤਾ। ਰਾਜਾ ਵੜਿੰਗ ਜਿਸ ਤਰ੍ਹਾਂ ਦੀ ਲਾਈਨ ਲੈ ਰਿਹਾ ਹੈ politics 'ਚ, ਉਹ ਬਿਲਕੁਲ ਉਸੇ ਤਰ੍ਹਾਂ ਦੀ ਹੈ ਜਿਵੇਂ ਰਵਨੀਤ ਸਿੰਘ ਬਿੱਟੂ ਲੈਂਦਾ ਹੈ ਜਾਂ ਜਿਵੇਂ ਬਿੱਟਾ ਲੈਂਦਾ ਹੈ। ਸੋ ਬਿੱਟਾ ਤੇ ਬਿੱਟੂ ਵਾਲੀ ਲਾਈਨ ਤੇ ਰਾਜਾ ਵੜਿੰਗ ਆ ਗਿਆ ਰਾਜਨੀਤੀ ਦੀ। ਇਹ ਲਾਈਨ ਕਾਂਗਰਸ ਲਈ ਮਾਫਕ ਹੈ, ਕਾਂਗਰਸ ਨੂੰ ਸੂਟ ਕਰਦੀ ਹੈ। ਇਹਦਾ ਮਤਲਬ ਹੈ ਮੈਂ ਬੀਜੇਪੀ ਔਰ ਕਾਂਗਰਸ, ਮੈਨੂੰ ਇਹ ਲੱਗਦਾ ਹੈ ਕਿ ਇਹਨਾਂ ਦੇ ਵਿੱਚੋਂ ਕੌਣ ਅੱਗੇ ਆਂਦਾ ਹੈ, ਇਹ ਦੇਖਣਾ ਬੜਾ ਦਿਲਚਸਪ ਰਹੂਗਾ। ਇਸ ਤਰਨਤਾਰਨ ਦੀ ਸੀਟ ਤੋਂ ਅੱਜ ਤੁਸੀਂ ਕਹਿ ਦੋ ਵੀ ਇਹ ਕੈਂਡੀਡੇਟ ਅੱਗੇ ਹੈ, ਅੱਜ ਮੈਂ ਨਹੀਂ ਕਹੂੰਗਾ। ਅਗਰ ਹਾਰ ਜਿੱਤ ਦਾ ਵੀ ਫੈਸਲਾ ਹੋਣਾ ਹੈ, ਮੈਨੂੰ ਲੱਗਦਾ ਦੋ ਚਾਰ ਹਜ਼ਾਰ ਵੋਟਾਂ ਨਾਲ ਹੀ ਫੈਸਲਾ ਹੋਣਾ ਹੈ। ਕੋਈ ਬਹੁਤ ਵੱਡੇ ਮਾਰਜਨ ਵਾਲੀ ਗੱਲ ਸ਼ਾਇਦ ਨਾ ਬਣੇ, ਜੋ ਸਥਿਤੀਆਂ ਜ਼ਮੀਨ ਤੇ ਨੇ। ਸਮਰਥਨ ਹੈ ਅੰਮ੍ਰਿਤਪਾਲ ਸਿੰਘ ਨੂੰ, ਪਰ ਦੂਸਰੇ ਮੁੱਦੇ ਵੀ ਜਿਹੜੇ ਵੱਖ-ਵੱਖ ਪਾਕਟਸ ਦੇ ਵਿੱਚ ਨੇ, ਝਬਾਲ ਦੇ ਮੁੱਦੇ, ਤਰਨ ਤਾਰਨ ਦੇ ਮੁੱਦੇ, ਸ਼ਹਿਰੀ ਇਲਾਕੇ ਦੇ ਮੁੱਦੇ ਥੋੜੇ ਜਿਹੇ ਵੱਖਰੇ ਨੇ ਪਿੰਡਾਂ ਵਾਲੇ ਮੁੱਦਿਆਂ ਨਾਲੋਂ। ਅੰਮ੍ਰਿਤਪਾਲ ਨੇ ਨਸ਼ਿਆਂ ਦੇ ਖਿਲਾਫ ਲੜਾਈ ਲੜੀ, ਉਹ ਗੱਲ ਹੈ ਉੱਥੇ, ਉਹਨੂੰ ਕੰਮ ਨਹੀਂ ਕਰਨ ਦਿੱਤਾ, ਉਹਦੇ ਫੰਡ ਨਹੀਂ ਵੰਡੇ ਜਾ ਸਕੇ, ਇਹ ਗੱਲ ਹੈ। ਵਾਰਿਸ ਪੰਜਾਬ ਦੇ ਨੇ ਬਹੁਤ ਕੰਮ ਕੀਤਾ, ਗੱਲ ਹੈ। ਮਨਪ੍ਰੀਤ ਵਾਲੀ, ਪੁਨਰ ਸੁਰਜੀਤ ਵਾਲੇ ਵੀ ਲੱਗੇ ਹੋਏ ਨੇ, ਗੱਲ ਹੈ। ਵੜਿੰਗ ਵੀ ਇਹ ਗੱਲ ਉਭਾਰ ਰਿਹਾ, ਭਾਵੇਂ ਉਹ ਅੰਮ੍ਰਿਤਪਾਲ ਦੀ ਦੀ ਵਿਰੋਧਤਾ ਹੈ ਨੀਤੀਗਤ, ਭਾਵੇਂ ਉਹ ਗੈਂਗਸਟਰ ਸ਼ਬਦ ਵਰਤ ਰਿਹਾ ਉੱਥੇ ਕਿ ਕਿਸੇ ਨੇ ਗੈਂਗਸਟਰ ਦੇ ਕੈਂਡੀਡੇਟ ਉਤਾਰਤਾ ਪਰਿਵਾਰ ਚੋਂ, ਇਹ ਇਲਜ਼ਾਮ ਲਾ ਰਿਹਾ ਰਾਜਾ ਵੜਿੰਗ। ਲੇਕਿਨ ਜਿਹੜਾ ਤੁਹਾਡਾ ਮੂਲ ਸਵਾਲ ਸੀ, ਪੁਨਰ ਸੁਰਜੀਤ akali dal ਨੂੰ ਹੋਰ ਮਿਹਨਤ ਕਰਨੀ ਪਊਗੀ, ਵਾਰਿਸ ਪੰਜਾਬ ਨੂੰ ਹੋਰ ਮਿਹਨਤ ਕਰਨੀ ਪਊਗੀ। ਜੋ ਕੁਝ ਵਾਪਰਿਆ ਇਹਨਾਂ ਚੋਣਾਂ ਦੇ ਵਿੱਚ, ਧਾਮੀ ਜਿੱਤ ਕੇ ਲੋਕਾਂ ਨੂੰ ਦੱਸੂਗਾ ਕਿ ਦੇਖੋ ਅਸੀਂ ਤਕੜੇ ਹਾਂ ਅੱਜ ਵੀ। sukhbir badal ਵੀ ਦੱਸੂ, ਬੀਬੀ ਰੰਧਾਵਾ ਵੀ ਦੱਸੂ ਵੀ ਦੇਖੋ ਅਸੀਂ ਐਸਜੀਪੀਸੀ ਫੇਰ ਜਿੱਤ ਲਈ, ਅਸੀਂ ਤਕੜੇ ਹਾਂ। ਉਹ ਇਹ ਦਿਖਾਉਣ ਦੀ ਕੋਸ਼ਿਸ਼ ਕਰਨਗੇ ਵੀ ਪਤਾ ਨਹੀਂ ਇਹ ਕਿੱਡੀ ਮਹੱਤਵਪੂਰਨ VOTING ਸੀ, ਵੋਟਾਂ ਹੋਈਆਂ ਜਿਹੜੀਆਂ, ਜਦਕਿ ਉਹ ਬੜੀਆਂ ਸਧਾਰਨ ਵੋਟਾਂ ਸੀ, ਪਰ ਲੋਕ ਮਨਾਂ ਲਈ ਉਹ ਬਹੁਤ ਵੱਡੀਆਂ ਨੇ। ਮੈਂ ਦੇਖਿਆ ਪੁਨਰ ਸੁਰਜੀਤ akali dal ਵਾਲੇ ਚੁਣੌਤੀ ਦੇ ਰਹੇ ਸੀ ਆਪਣੇ ਸੋਸ਼ਲ ਮੀਡੀਆ ਦੇ ਵਰਕੇ ਤੇ, ਬਾਦਲ ਨੂੰ ਚੁਣੌਤੀ ਦਿੱਤੀ ਹੈ ਪੁਨਰ ਸੁਰਜੀਤ shiromani akali dal ਲਿਖ ਕੇ ਉਹਨਾਂ ਨੇ। ਕਹਿੰਦੇ ਬਾਦਲ ਦਲ ਨੂੰ ਚੁਣੌਤੀ, ਜੇਕਰ ਜਿੱਤ ਤੇ ਇੰਨਾ ਮਾਣ ਹੈ ਤਾਂ ਆਪਣੇ ਮੈਂਬਰ ਬਲਦੇਵ singh ਦੁਆਰਾ ਹਾਈ ਕੋਰਟ ਤੋਂ ਲਿਆ ਸਟੇ ਤੁੜਵਾਓ ਤੇ ਜਨਰਲ ਚੋਣਾਂ 'ਚ ਪਤਾ ਲੱਗੇਗਾ ਪੰਥ ਦੀ ਤਾਕਤ ਦਾ। ਹੁਣ ਮੈਨੂੰ ਨਹੀਂ ਪਤਾ ਬਲਦੇਵ singh ਉਹਨਾਂ ਦੇ ਮੈਂਬਰ ਨੇ ਜਾਂ ਨਹੀਂ, ਪਰ ਇਹ ਲਿਖਤਾ ਪੁਨਰ ਸੁਰਜੀਤ akali dal ਨੇ ਪੋਸਟ ਪਾਤੀ। ਤੇ ਪਰਉਪਕਾਰ singh ਘੁੰਮਣ ਜਿਹੜੇ ਲੁਧਿਆਣੇ ਤੋਂ ਚੋਣ ਲੜੇ ਸੀ, ਬੜੇ ਸਿਆਣੇ ਵਕੀਲ ਨੇ, ਬੜੇ ਮਿਹਨਤੀ ਨੇ, ਉਹਨਾਂ ਨੇ ਵੀ ਇਹਦੇ ਤੇ ਟਿੱਪਣੀ ਲਿਖੀ ਹੈ। ਮੈਂ ਉਹ ਟਿੱਪਣੀ ਦਾ ਜ਼ਿਕਰ ਨਹੀਂ ਕਰਦਾ, ਪਰ ਇਹ ਮੁੱਦਾ ਬਹੁਤ ਵੱਡਾ ਹੈ। ਕੱਲਾ shiromani akali dal ਨੂੰ ਚੈਲੰਜ ਦੇਣ ਨਾਲ ਗੱਲ ਨਹੀਂ ਬਣਨੀ, ਕੋਰਟ ਕਚਹਿਰੀਆਂ ਅਦਾਲਤਾਂ 'ਚ ਲੜਾਈ ਲੜਨੀ ਪੈਣੀ ਸਿਆਸੀ ਤੌਰ ਤੇ ਪੁਨਰ ਸੁਰਜੀਤ akali dal ਨੂੰ, ਅਗਰ ਭਵਿੱਖ 'ਚ sukhbir singh badal ਨੂੰ ਪਿੱਛੇ ਕਰਨਾ, ਕਿਉਂਕਿ ਹੜ੍ਹਾਂ ਦੇ ਵਿੱਚ ਕੁਝ ਲੋਕ ਪ੍ਰਸਿੱਧ ਹੋਏ ਨੇ। ਮਨਪ੍ਰੀਤ ਆਲੀ ਪ੍ਰਸਿੱਧ ਹੋਇਆ, ਉਹ ਮੁੰਡਾ ਗਾਇਕ ਹੈ ਜਿਹੜਾ, ਉਹਦਾ ਮੈਂ ਨਾਮ ਭੁੱਲ ਗਿਆ, ਮਨਕੀਰਤ ਔਲਖ ਮਸ਼ਹੂਰ ਹੋਇਆ, ਤੇ ਹੋਰ ਬੜੇ ਮਸ਼ਹੂਰ ਹੋਏ ਨੇ, ਵਾਰਿਸ ਪੰਜਾਬ ਦੇ ਮੁੰਡੇ ਮਸ਼ਹੂਰ ਹੋਏ ਨੇ, sukhbir badal ਵੀ ਮਸ਼ਹੂਰ ਹੋਇਆ ਹੜ੍ਹਾਂ ਦੇ ਵਿੱਚ, ਤੇ ਕਈ ਲੋਕਾਂ ਨੇ ਨਾਮ ਖੱਟਿਆ, ਹੋਰ ਵੀ ਬੜੇ ਨੇ।
ਮਨਕੀਰਤ।
ਦਿਲਜੀਤ ਦੋਸਾਂਝ ਵੀ ਪ੍ਰਸਿੱਧ ਹੋਇਆ, ਚਲੋ ਉਹਦੇ ਤੇ ਕੰਟਰੋਵਰਸੀ ਵੀ ਬਣੀ ਆ, ਪਰ ਉਹਨੇ ਚਲੋ ਆਪਣੇ ਮਨੋਂ ਕੰਮ ਕੀਤਾ ਦਿਲਜੀਤ ਦੋਸਾਂਝ ਨੇ ਵੀ।
ਮਤਲਬ ਤੁਹਾਨੂੰ ਸਿਆਸਤ 'ਚ ਜ਼ਿੰਦਾ ਰਹਿਣ ਦੇ ਲਈ ਲੋਕ ਮਨਾਂ ਦੇ ਮੁਤਾਬਕ ਕੰਮ ਕਰਨਾ ਪਊਗਾ, ਕਰਕੇ ਦਿਖਾਉਣਾ ਪਊਗਾ। ਇਹ ਉਹ ਇਮਤਿਹਾਨ ਹੈ ਜਿਹੜਾ ਹਰ ਰੋਜ਼ ਸਵੇਰੇ ਸ਼ੁਰੂ ਹੁੰਦਾ ਤੇ ਸ਼ਾਮ ਨੂੰ ਉਹਦਾ ਰਿਜ਼ਲਟ ਆਉਂਦਾ ਕਿ ਤੁਸੀਂ ਲੋਕਾਂ ਲਈ ਸ਼ਾਮ ਤੱਕ ਕੀ ਕੀਤਾ। ਸਿਆਸਤ ਸਿਰਫ ਪ੍ਰੈਸ ਨੋਟ ਵਾਲੀ ਸਿਆਸਤ ਨਹੀਂ ਰਹਿ ਗਈ ਅੱਜ ਦੇ ਸਮੇਂ 'ਚ ਕਿ ਜੀ ਅਖਬਾਰਾਂ 'ਚ ਖਬਰਾਂ ਛਪ ਗਈਆਂ, ਸੋਸ਼ਲ ਮੀਡੀਆ ਤੇ ਬਿਆਨ ਆ ਗਏ, ਇੰਟਰਵਿਊ ਆ ਗਈਆਂ, ਸਾਡੇ ਬੁਲਾਰੇ ਟੈਲੀਵਿਜ਼ਨਾਂ ਤੇ ਬਹਿ ਗਏ ਤੇ ਸਾਡੀ ਹਵਾ ਬਣ ਗਈ। ਇਹ ਗੱਲ ਵਹਿਮ ਵਾਲੀ ਹੈ। ਇਹ ਵਹਿਮ ਆਮ ਆਦਮੀ ਪਾਰਟੀ ਨੂੰ ਵੀ ਆਪਣੇ ਮਨ ਚੋਂ ਕੱਢ ਦੇਣਾ ਚਾਹੀਦਾ। ਜਿਹੜੀ ਸਿਹਤਮੰਦ ਵਿਰੋਧ ਹੈ, ਸਿਹਤਮੰਦ ਨੁਕਤਾਚੀਨੀ ਹੈ, ਉਹਨੂੰ ਸੁਣਨਾ ਚਾਹੀਦਾ ਆਮ ਆਦਮੀ ਪਾਰਟੀ ਨੂੰ, ਉਹਦੇ ਤੇ ਐਕਟ ਕਰਨਾ ਚਾਹੀਦਾ ਹੈ, ਸਰਕਾਰ 'ਚ ਉਹਦੇ ਤੇ ਸੁਧਾਰ ਕਰਨੇ ਚਾਹੀਦੇ ਨੇ, ਨਾ ਕਿ ਨੁਕਤਾਚੀਨੀ ਵਾਲਿਆਂ ਨੂੰ ਹੀ ਚੁੱਪ ਕਰਾਉਣ ਤੁਰ ਜਾਓ ਤੁਸੀਂ। ਉਹਦਾ ਨੁਕਸਾਨ ਹੋਊਗਾ ਜੇ ਨੋਟ ਕਰ ਲੈਣ, ਕਿਉਂਕਿ ਇਹ ਇਤਿਹਾਸ ਗਵਾਹ ਹੈ। ਦੇਸ਼ ਦੀ ਆਜ਼ਾਦੀ ਐਵੇਂ ਨਹੀਂ ਮਿਲੀ। ਸੋ ਦੇਸ਼ ਦੀ ਆਜ਼ਾਦੀ ਕਿਵੇਂ ਮਿਲੀ, ਉਹ ਕਿਤਾਬਾਂ ਅਗਰ ਪੋਲੀਟੀਕਲ ਲੋਕ ਪੜ੍ਹ ਲੈਣ ਤੇ ਮੈਨੂੰ ਲੱਗਦਾ ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਲੋਕ ਸਿਆਸਤ ਕੀ ਹੁੰਦੀ ਹੈ। ਸੋ ਲੋਕ ਸਿਆਸਤ ਦਾ ਵੇਲਾ ਹੁਣ, ਤੁਸੀਂ ਲੋਕਾਂ ਦੇ ਭਲੇ ਦੀ ਸਿਆਸਤ ਕਰੋ ਤੇ ਮੁੱਦਿਆਂ ਤੇ ਲੜਾਈ ਲੜੋ ਔਰ ਉਹਦੇ 'ਚ ਸੁਧਾਰ ਨਜ਼ਰ ਆਵੇ।
ਜੀ, ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਹੀ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ। ਪਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਧੰਨਵਾਦ।